ਤਾਂ ਸਰ ਜੀ ਇਹ ਫਤਿਹਗੜ ਫਤਿਹਗੜ ਚੋਰੀਆਂ ਜਿੱਥੇ ਪਿੱਛੇ ਦੇ ਨਾਲ ਤੁਹਾਡੇ ਹੀ ਹਲਕੇ ਦੇ ਜਿਹੜੇ ਸਰਪੰਚ ਨੇ ਉਹਦੀ ਪਗੜੀ ਹੱਥੋਂ ਗਲ ਚਲੀ ਗਈ ਦੇਖੋ ਇਹ ਫਤਿਹਗੜ ਜਿਹੜਾ ਜਿਹੜਾ ਬੜਾ ਪਿਛਲੇ ਦਿਨੀ ਮਾੜਾ ਇਨਸੀਡੈਂਟ ਵਾਪਰਿਆ ਇੱਥੇ ਇੱਕ ਮੇਰੇ ਹਲਕੇ ਦੇ ਸਰਪੰਚ ਨੇ ਪਿੰਡਾਂ ਦੇ ਸੀਕਿਆਂ ਤੋਂ ਉਹ ਛੋਟਾ ਬਰਦਰ ਸਰਪੰਚਾ ਵੱਡੇ ਨੇ ਇੱਥੇ ਪਕੜੀ ਹਾਊਸ ਬਣਾਇਆ ਪਿਛਲੇ 3 ਮਹੀਨਿਆਂ ਤੋਂ ਤਾਂ ਕਿਸੇ ਸ਼ਰਾਰਤੀ ਅਨਸਰ ਨੇ ਪਿਛਲੇ ਦਿਨੀ ਇਹਨਾਂ ਤੇ ਦੁਕਾਨ ਤੇ ਫਾਇਰਿੰਗ ਕਰਕੇ ਗਏ ਨੇ ਤਾਂ ਮੈਨੂੰ ਤਾਂ ਹੁਣ ਪਤਾ ਲੱਗਾ ਕਿ ਉਹ ਜਿਹੜੇ ਪਹਿਲਾਂ ਇੱਥੇ ਦੁਕਾਨਦਾਰ ਸੀਗੇ ਕਰਦੇ ਉਹ ਵੀ ਰੈਂਟ ਤੇ ਸੀਗੇ ਤਾਂ ਇਹਨਾਂ ਵੀ ਰੈਂਟ ਤੇ ਲਈਏ ਦੁਕਾਨ ਉਹ ਜਿਹੜੇ ਪਹਿਲਾਂ ਰੈਂਟ ਤੇ ਰਹਿੰਦੇ ਸੀਗੇ ਉਹਨਾਂ ਨੂੰ ਥ੍ਰੈਟ ਕਾਲ ਆਈ ਸੀਗੀ ਇਹਨਾਂ ਨੂੰ ਤਾਂ ਥ੍ਰੈਟ ਕਾਲ ਵੀ ਨਹੀਂ ਕਦੀ ਆਈ ਤਾਂ ਉਹ ਭਲੇਖੇ ਨਾਲ ਉਹਨਾਂ ਨੇ ਅਟੈਕ ਉਹਨਾਂ ਦੇ ਕਰਨਾ ਸੀਗਾ ਔਰ ਉਹ ਇਹਨਾਂ ਤੇ ਕਰਤਾ ਜੋ ਸਲੀਤ ਸਾਹਮਣੇ ਆਈ ਪਰ ਜੇ ਉਹਨਾਂ ਦੇ ਕਰਨਾ ਜਾਂ ਇਹਨਾਂ ਤੇ ਕਰਨਾ ਹੈ ਇਹ ਜੇ ਲੋਕਾਂ ਨੂੰ ਕਦੀ ਵੀ ਨਹੀਂ ਸਰਕਾਰ ਨੇ ਬਖਸ਼ਣਾ ਉਹ ਆਉਣ ਵਾਲੇ ਥੋੜੇ ਦਿਨਾਂ ਤੱਕ ਉਹ ਜਿਹੜੇ ਬੰਦੇ ਕਰਕੇ ਗਏ ਨੇ ਉਹ ਜ਼ਰੂਰ ਸਲਾਖਾਂ ਦੇ ਪਿੱਛੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲੈ ਕੇ ਆਵਾਂਗੇ ਨਸਾਂ ਪੀਸ ਜੀ ਦਸੰਗਰ ਦਾ ਵਾਹਨ ਦਾ ਕੱਲ ਤਾਂ ਕਾਫੀ ਚਰਚਾ ਤੇ ਪਿਆਰ ਆ ਰਿਹਾ ਕਿ ਇਹ ਜਿਹੜੇ ਸਾਨੂੰ ਇਹ ਚਸਪੰਸਾ ਵੀ ਮੈਨੂੰ ਮਿਲ ਕੇ ਆਏ ਤੇ ਫਿਰ ਉਹ ਇਹਨਾਂ ਤੇ ਪੂਰੀ ਚੱਲ ਗਈ ਮੇਰੇ ਮੁੰਡੇ ਨੂੰ ਲੈ ਕੇ ਧੱਕੇ ਦੇਖੋ ਜੀ ਸਰਪੰਚ ਸਾਹਿਬ ਮੇਰੇ ਨਾਲ ਹੈ ਇਹਨਾਂ ਨੂੰ ਪੁੱਛੋ ਕਿ ਤੁਸੀਂ ਉਹਦੇ ਕੋਲ ਗਏ ਦੱਚੋ ਜੀ ਨਹੀਂ ਜੀ ਨਹੀਂ ਉਹਨਾਂ ਦੇ ਵੀ ਜਿਹੜੇ ਇੱਥੇ ਪਹਿਲਾਂ ਰਹਿੰਦੇ ਸੀਗੇ ਤੇ ਕਰਾਈ ਦੀ ਦੁਕਾਨ ਸੀ ਉਹਨਾਂ ਦਾ ਨਾਮ ਗੁਰਪ੍ਰੀਤ ਹੈ ਉਹਦੇ ਗਲਤ ਫहमी ਦੇ ਨਾਲ ਸਾਡਾ ਨਾਮ ਲਿਆ ਗਿਆ ਤੇ ਉਹ ਨਾਲ ਹੀ ਦੁਕਾਨ ਉਹਨਾਂ ਦੀ ਵੀ ਉਹਨਾਂ ਦੇ ਇੱਕ ਭਰਾ ਦਾ ਨਾਮ ਪਰਮਿੰਦਰ ਹੈ ਦੂਜੇ ਦਾ ਗੁਰਪ੍ਰੀਤ ਹੈ ਇਹ ਮਿਸ ਅੰਤਰੂ ਇਸ ਕਰਕੇ ਇਹ ਤਾਂ ਬਿਲਕੁਲ ਨਹੀਂ ਗਏ ਇਹ ਇਹਨਾਂ ਇੱਕ ਕੜੀ ਜੋੜਦੇ ਨੇ ਉਸ ਕੜੀ ਨਾਲ ਇਹਨੂੰ ਕੜੀ ਜੋੜਿਆ ਤਾਂ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਅਭੀ ਕਿਹਾ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਉਂਦੀਆਂ ਜੀ ਹਨਾ ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਈ ਫਿਰ ਮੇਰੇ ਮੁੰਡੇ ਨੇ ਪੋਸਟ ਪਾਈ ਫਿਰ ਉਹ ਬੰਦੇ ਮਿਲ ਕੇ ਗਏ ਜੀ ਫਤੇਗੜ ਫਿਰ ਉਹ ਤੋਂ ਮਿਲਣ ਤੋਂ ਬਾਅਦ ਡੇਢ ਘੰਟੇ ਬਾਅਦ ਉੱਥੇ ਕੋਲੀ ਚੱਲ ਗਈ ਜੀ ਇਹ ਸਭ ਇੱਕ ਸਿਸਟਮ ਡਰਾਮਾ ਰਚਿਆ ਜਾਂਦਾ ਐਸੀ ਕੋਈ ਗੱਲ ਨਹੀਂ ਥ੍ਰੈਟ ਕਾਲ ਵੀ ਮੈਂ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਰਹੀ ਐਸਐਸਪੀ ਸਾਹਿਬ ਨੇ ਇੱਕ ਕਾਨਫਰੰਸ ਕਰਤੀ ਹੈ ਹੁਣ ਕਿ ਕੋਈ ਐਸੀ ਥ੍ਰੈਟ ਕਾਲ ਨਹੀਂ ਹੋਈ ਸਿਰਫ ਇਹਨਾਂ ਇੱਕ ਪੋਸਟ ਪਾਈ ਹੈ ਐਮਪੀ ਸਾਹਿਬ ਦੇ ਜਿਹੜੇ ਬੇਟੇ ਨੇ ਪੋਸਟਪਾਜੀ ਤਾਂ ਪੋਸਟ ਪੋਸਟ ਦੇ ਥਲੇ ਕਿਹਨੇ ਕਮੈਂਟ ਕੀਤਾ ਹੈ ਜਿਹੜੇ ਬੰਦੇ ਨੇ ਗਲਤ ਕਮੈਂਟ ਕੀਤਾ ਵਾ ਉਹ ਕਮੈਂਟ ਵਾਲੇ ਤਾਂ ਘਰਬੋਹੀ ਹੋਈ ਹੀ ਹੈ ਕੋਈ ਥ੍ਰੈਟ ਕਾਲ ਆਈ ਨਹੀਂ ਇਹ ਕਹਿੰਦੇ ਜੱਗੂ ਭਗਵਾਨ ਪੁਰੀਆ ਥ੍ਰੈਟ ਕਾਲ ਦਾ ਆ ਪੜੋ ਸਟੇਟਮੈਂਟ ਹੋਣੀ ਐ ਐਸਐਸਪੀ ਸਾਹਿਬ ਜੀ ਕਹਿੰਦੇ ਕੋਈ ਉਹਦੇ ਨਾਲ ਜੱਗੂ ਭਗਵਾਨ ਪ੍ਰੇਲੋਂ ਨੂੰ ਥ੍ਰੈਟ ਕੋਈ ਨਹੀਂ ਆਈ ਕਿਤੇ ਆਵੇਂ ਜਿੱਦਾਂ ਉਹਨੇ ਨਾ ਉਹ ਪ੍ਰਾਣੀਆਂ ਕੀ ਕਹਿੰਦੇ ਹੱਥ ਨਾ ਦਿੱਤੀਆਂ ਮੂੰਹ ਨਾ ਖੋਲਣ ਦੇ ਆਪ ਹੀ ਤਾਂ ਪੁਸਤਪ ਨਹੀਂ ਕਰਦੇ ਰਹੇ ਇਹਨਾਂ ਲੋਕਾਂ ਦੀਏ ਲੋਕ ਤਾਂ ਹੁਣ ਵੋਣ ਗੱਲ ਕੋ ਹੁੰਦੀ ਨਹੀਂ ਉਹ ਅੱਗ ਦਾ ਡਰਿਆ ਹਟੜਾਣੇ ਤੋਂ ਡਰਦਾ ਠੀਕ ਹੈ ਨਾ ਕੋਈ ਥ੍ਰੈਟ ਨਹੀਂ ਆਈ ਕੁਛ ਨਹੀਂ ਪੋਸਟ ਪਾਈ ਆ ਕਿਸੇ ਨੇ ਕਮੈਂਟ ਕਰਤਾ ਕਮੈਂਟ ਵਾਲੇ ਨੂੰ ਫੜ ਕੇ ਪੁੱਛਨੇ ਉਹ ਕਮੈਂਟ ਤੇ ਹੋਇਆ ਮੈਂ ਪੁੱਛਿਆ ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ ਜੇ ਥ੍ਰੈਟ ਆਉਂਦੀ ਆ ਤਾਂ ਤੁਸੀਂ ਪਹਿਲਾਂ ਇਨਫਾਰਮੇਸ਼ਨ ਦਿੰਦੇ ਹੋ ਨਾ ਥਾਣੇ ਨੂੰ ਉਹ ਥ੍ਰੈਟ ਕਾਲ ਦਾ ਜਿਹੜਾ ਨੰਬਰ ਹੁੰਦਾ ਉੱਤੇ ਆਪਾਂ ਕਰਦੇ ਆ ਨਾ ਤੁਸੀਂ ਹਾਂਜੀ ਉਦੋਂ ਤੇ ਆਪਾਂ ਜਾਂ ਜਿਮਨੀ ਭਰਦੇ ਹੋ ਜਾਂ ਤੁਸੀਂ ਪਰਚਾ ਐਫ ਆਈ ਆਰ ਕਰਦੇ ਹੋ ਜੇ ਇਹ ਬੰਦੇ ਨੂੰ ਐ ਨੰਬਰ ਤੋਂ ਥ੍ਰੈਟ ਕਾਲਾਈ ਉਦੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਸ਼ੁਰੂ ਹੋਣੀ ਹੈ ਕੋਈ ਐਸੀ ਗੱਲ ਹੀ ਕੋਈ ਨਹੀਂ ਦੇਖੋ ਭਗਵਾਨਪ੍ਰੀਤ ਦੇ ਭਰਾ ਦੀ ਕੱਲ ਇੰਟਰਵਿਊ ਆ ਰਹੀ ਸੀ ਉਹ ਕਹਿੰਦਾ ਕਿ ਇਹਨਾਂ ਦਾ ਜਿਹੜੀ ਆ ਫਰੇਗਾ ਚੂੜੇ ਐਂਸੀ ਕਰਦੋਲੀਆ ਦਾ ਸਾਟਾ ਹੈ ਉਹ ਹੈ ਹੀ ਨਹੀਂ ਜੀ ਅੱਜ ਕੋਈ ਗੱਲ ਹੀ ਨਹੀਂ ਇਹ ਤਾਂ ਉਹ ਜਿਹੜੇ ਫਰੋਤੀ ਫਰਾਤੀ ਜਿਹੜੇ ਡਰਾਉਂਦੇ ਧਮਕਾ ਕੇ ਥੋੜੇ ਬਾਲੇ ਉਹਨਾਂ ਨੂੰ ਹੁੰਦਾ ਕਿ ਸਾਨੂੰ ਥੋੜਾ ਇਹ ਤਾਂ ਉਹ ਲੋਕ ਨੇ ਉਹਨਾਂ ਦੇ ਹਰ ਇੱਕ ਨੇ ਕਿਹਾ ਇਹ ਤਾਂ ਵੀ ਐਹੀਂ ਇਹਦੇ ਨਾਲ ਕੋਈ ਟੜ ਲਿੰਕ ਹੀ ਨਹੀਂ ਇਹ ਤਾਂ ਐਵੇਂ ਇੱਕ ਸਿਸਟਮ ਨੂੰ ਲੋਕਾਂ ਨੂੰ ਗਮਰਾਹ ਕਰਨਾ ਲੋਕਾਂ 'ਚ دہشت ਪੈਦਾ ਕਰਨੀ ਇਹ ਗੈਂਗਸਟਰ ਬਾਦ ਬੜਾ ਜੀ ਥ्रेट ਗੈਂਗਸਟਰ ਪਿਛਲੇ 50 ਸਾਲਾਂ ਚ ਤੁਸੀਂ ਆਪ ਹੋਮ ਮਿਨਿਸਟਰ ਰਹੇ ਹੋ ਤਾਂ ਇਹੀ ਗੈਂਗਸਟਰ ਇਹਨਾਂ ਜੇਲ੍ਹਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ ਬਣਦਾ ਰਿਹਾ ਇਹ ਲੋਕਾਂ ਨੂੰ ਭੁਲੇਖਾ ਤੁਹਾਡੇ ਤੇ ਤੁਹਾਡਾ ਸਾਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਪੜ ਲਿਆ ਦੇਖ ਲਿਆ ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹੋ ਇਸ ਕਰਕੇ ਇਹਨਾਂ ਚੀਜ਼ਾਂ ਨਾਲ ਲੋਕਾਂ ਦੇ ਵਿੱਚ ਕੋਈ ਬਹੁਤੀ ਵੱਡੀ ਤੁਹਾਡੀ ਸਾਫ ਇਮਜ ਨਹੀਂ ਬਣਨੀ ਇਹ ਤੁਸੀਂ ਸੋਚੋ ਕਿ ਇਮ ਵਿੱਚ ਤੁਹਾਡੀ ਸਾਫ ਹੋ ਜਾਏਗੀ ਜੋ ਤੁਸੀਂ ਪਿਛਲੇ 5 ਸਾਲਾਂ ਚ ਬੀਚਿਆ ਔਰ ਤੁਸੀਂ ਵੱਡਣਾ ਔਰ ਆਉਣ ਵਾਲੇ ਸਮੇਂ ਚ ਵੱਡੋਗੇ ਹੋਰ ਵੀ ਅੱਜ ਸੁਚਾ ਸਿੰਘ ਲੰਗਾਨ ਨੇ ਅੱਜ ਕਿਹਾ ਵੀ ਅਸੀਂ ਧਰਨਾ ਦੇਣਾ ਹੀ ਸਤਲੁਜ ਚੰਦਰ ਸਿੰਘ ਦੀ ਕਿਸਤਾਰੀ ਦੇਖੋ ਜੀ ਦੇਖੋ ਉਹ ਜਿਹੜੀ ਗੱਲ ਹੈ ਕੱਲ ਇੱਕ ਜਿਹੜੀ ਜੱਗੂ ਭਗਵਾਨਪੁਰੀ ਦੇ ਭਰਾ ਨੇ ਇੱਕ ਚੈਨਲ ਤੇ ਇੰਟਰਵਿਊ ਦਿੱਤੀ ਆ ਉਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਸਰਪੰਚ ਪਪੂ ਟਿਲਵਾਲਾ ਮਰਿਆ ਠੀਕ ਹੈ ਜੀ ਤਾਂ ਉਹਦੇ ਚ 골ਡੀ ਭਮਰਾ ਹੈ ਕੋਟਰੀ ਦਾ ਉਹਦੇ ਫੋਨ ਤੋਂ ਜਿਹੜੀ ਸਾਡੀ ਗੱਲ ਹੋਈ ਹੈ ਤਾਂ ਸੁਖਜਿੰਦਰ ਦਾਵੇਂ ਨੇ ਕਿਹਾ ਕਿ ਤੁਸੀਂ ਮਾਰ ਦੋ ਤਾਂ ਮੈਂ ਮਗਰ ਬੈਠਾ ਹਾਂ ਗੱਲ ਕਲੀਅਰ ਮੈਂ ਤੁਹਾਡੇ ਚੈਨਲ ਲਈ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਸ ਤਰੀਕੇ ਨਾਲ ਜਿਹੜਾ ਮਾਰਨ ਵਾਲਾ ਕਹਿੰਦਾ ਕਿ ਇਹ ਬੰਦੇ ਨੇ ਕਹਿ ਕੇ ਮਰਵਾਇਆ ਗੱਲ ਬੜੀ ਸਾਫ ਹੈ ਇਹ ਜਿਹੜਾ 골ਡੀ ਪੰਮਰਾ ਉਹਨੂੰ ਇੰਟੈਰੋਗੇਟ ਕੀਤਾ ਜਾਏ ਇੰਟੈਰੋਗੇਟ ਕਰੋਗੇ ਉਹ ਬਿਲਕੁਲ ਪੱਕੇਗਾ ਕਿ ਮੈਂ ਗੱਲ ਕਰਾਈ ਹੈ ਤਾਂ ਜੇ ਉਹ ਬਖਦਾ ਸੁਖਜਿੰਦਰ ਦਾਵ ਨੇ ਜੇ ਕਰਾਇਆ ਤਾਂ ਉਹ ਤੇ ਪਰਚਾ ਹੋਣਾ ਚਾਹੀਦਾ